ਸਿੰਮੀ ਨੂੰ ਵੀ ਬਾਜ ਮਾਰ ਲਾ। ਚਲੋ ਗੇਟ ਖੋਲ। ਲਓ ਜੀ, ਅੱਜ ਆਪਾਂ ਇਹਦੇ ਗਮਲੇ ਲੈਣ ਚੱਲੇ ਆ। ਬੂਟੇ ਵਿਚਾਰੇ ਲਿਆ ਕੇ ਉੱਤੇ ਹੀ ਰੱਖੇ ਹੋਏਗੇ, ਮੁਰਝਾ ਗਏ। ਹਾਂਜੀ, ਸਤਿ ਸ੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬੱਚਿਆਂ ਨੂੰ ਛੱਡਣ ਮੈਂ ਵੀ ਨਾਲ ਚੱਲੀ ਸੀ। ਮੈਂ ਕਿਹਾ ਚਲੋ ਗਮਲੇ ਰੱਖ ਕੇ ਲੈ ਆਈਏ ਗੱਡੀ ਦੇ ਵਿੱਚ, ਨਹੀਂ ਤਾਂ ਫੇਰ ਮੁੜ ਕੇ ਚੇਤਾ ਭੁੱਲ ਜਾਂਦਾ। ਤਾਂ ਜਿਹੜੇ ਬੂਟੇ ਆਪਣੇ ਉਹ ਮੁਰਝਾ ਗਏ ਆ, ਤੇ ਇਹਨਾਂ ਨੂੰ ਛੱਡ ਆਈਏ। ਤੇ ਬਾਕੀ ਆ ਕੇ ਹਲੇ ਸਾਰਾ ਕੰਮ ਕਾਰ ਪਿਆ ਆ, ਕਰਨਾ ਆ। ਬਾਕੀ ਹੌਲੀ ਹੌਲੀ ਦੇਖਦੇ ਆ ਪੂਰੇ ਦਿਨ ਦਾ ਕੀ ਮਾਹੌਲ ਬਣਦਾ ਤਾਂ ਕੀ ਹੁੰਦਾ ਆ। ਆਜੋ
ਲਿਫਾਫਾ ਰੱਖਦੀ ਸੀਡੀ ਤੇ।
ਤੁਰੋ, ਪੁੱਛ ਲੈਨੇ ਆ, ਜੇ ਤਾਂ ਉਹੀ ਰੇਟ ਆ ਤਾਂ ਫਿਰ ਦੇਖ ਲੈਨੇ ਆ ਕਿੱਦਾਂ।
ਰੇਟ ਹੁਣ ਮਗਰਲੇ ਪਿੱਛੇ ਨੂੰ ਪਿਛਲੇ ਵਾਲੇ ਨੂੰ ਕੀ ਪੁੱਛਣਾ?
ਹੂੰ
ਉਹਦਾ ਮੰਗਦਾ ਮੇਰੇ ਕੋਲ
ਆਹ ਤਾਂ ਇੱਧਰ ਪਏ ਆ ਗਮਲੇ,
ਉਹ ਤਾਂ ਹੈ ਬੰਦਾ ਹੀ ਆ।
ਬੰਦਾ ਵੀ ਇੱਥੇ ਕਿਤੇ ਹੀ ਹੋਣਾ।
ਉਹ ਆਉਂਦਾ ਪਿਆ।
ਆਹ ਕਿੰਨੇ ਸੋਹਣੇ ਲੱਗਦੇ ਨਾ, ਪਰ ਇਹ ਟੁੱਟਣ ਦਾ ਡਰ ਆ ਜ਼ਿਆਦਾ।
ਓਏ ਉਹ ਲੈ ਲਾ ਪਲਾਸਟਿਕ ਦਾ।
ਨਹੀਂ, ਪਲਾਸਟਿਕ ਵਾਲੇ ਨਾ ਕਹਿੰਦਾ ਲਿਓ ਗਰਮੀਆਂ 'ਚ, ਗਰਮੀਆਂ 'ਚ ਸੀਮਟ ਵਾਲੇ ਸਹੀ ਰਹਿੰਦੇ ਆ।
ਹੈ ਹੀ ਨਹੀਂ ਗਮਲੇ ਉਦਾਂ ਦੇ ਆ।
ਸੀਮਟ ਦੇ ਗਮਲੇ ਹੈਗੇ?
ਸੀਮਿੰਟ ਦੇ ਨਹੀਂ ਹੈਗੇ।
ਸੀਮਟ ਦੇ ਨਹੀਂ ਹੈਗੇ ਹਨਾ। ਉਹ ਫੇਰ ਪਿੱਛੇ ਹੀ ਜਾਣਾ ਪੈਣਾ ਉੱਧਰ।
ਚਲ ਆ ਜਾ ਯਾਰ। ਉਹ ਅੱਗੇ ਚੱਲ।
ਮੈਂ ਸੋਚਿਆ ਸੀ, ਮੈਂ ਕਿਹਾ ਚਲੋ ਗਮਲੇ ਦੇ ਨਾਲ ਮੈਂ ਦੋ ਕੁ ਬੂਟੇ ਹੋਰ ਲੈ ਲੂੰਗੀ, ਪਰ ਲੱਗਦਾ ਦਿਨ ਹੀ ਮਾੜਾ ਆ। ਜਿੱਥੋਂ ਗਮਲੇ ਲੈਣੇ ਸੀ ਉੱਥੋਂ ਲਏ ਨੀ ਉਹ। ਬੂਟੇ ਵਾਲੀ ਦੁਕਾਨ ਤੇ ਆ ਕੇ ਵੜ ਗਏ, ਉੱਥੇ ਗਮਲੇ ਹੈ ਨਹੀਂ ਸੀਗੇ। ਹੁਣ ਕਹਿੰਦੇ ਇੱਕ ਚੀਜ਼ ਮਿਲਣੀ, ਚਾਹੇ ਗਮਲੇ ਲੈ ਲਓ ਤੇ ਚਾਹੇ ਲੈ ਲਓ ਬੂਟੇ। ਏਦਾਂ ਹੀ ਹੋਣਾ ਹੁਣ, ਦੇਖਦੇ ਆ ਬਾਕੀ। ਆ ਗਏ, ਆ ਗਏ ਗਮਲੇ ਆ ਗਏ। ਆਪ ਬਣਾਉਂਦੇ ਆ ਇੱਥੇ, ਬਿਲਕੁਲ ਸਕੂਲ ਦੇ ਸਾਹਮਣੇ ਆ। ਚਲੋ ਪੁੱਛਦੇ ਇਹਨਾਂ ਨੂੰ ਕੀ ਰੇਟ ਆ। ਪੰਜ ਲੈਣੇ, ਛੇ ਆ, ਪੁੱਛੋ ਤਾਂ।
ਇਹ ਆ ਹੁਣ ਤੇ ਕਿੰਨੇ ਇੰਚ ਦਾ ਲੈਣਾ ਮੈਂ?
ਬਾਰਾਂ ਇੰਚੀ ਦਾ ਕਹਿੰਦੇ ਸੀਗੇ। ਸਾਰੇ ਆਪ ਤਿਆਰ ਕਰਦੇ ਇੱਧਰ।
ਯਾਰ ਬਾਰਾਂ ਇੰਚ ਦਾ ਗਮਲਾ ਕਿਹੜਾ ਆ?
बाकी
ਜਿਹੜਾ
ਅੱਛਾ ਵਾਲੇ ਆ।
वो लगा हुआ है बारह इंच
ਰੰਗ ਬਰੰਗੀ ਵੀ ਕਰਨਾ ਯਾਰ, ਉਹ ਰੱਖ ਲਓ।
ਨਹੀਂ, ਆਹ ਸੋਹਣੇ ਲੱਗਦੇ ਰੰਗ ਬਰੰਗੇ ਜੇ।
ਇਹਦਾ ਕਿਹੜਾ ਰੰਗ ਰਹਿਣਾ?
ਰਹਿ ਜਾਂਦਾ ਆ, ਖਰਾਬ ਤਾਂ ਨਹੀਂ ਹੁੰਦਾ ਇਹ?
ਕਿੰਨੇ ਦਾ ਇੱਕ?
ये सत्तर रुपये का है,
ਸਹੀ ਸਹੀ ਰੇਟ।
ज़्यादा नहीं ज़्यादा नहीं,
ਹੈਂ?
ਤੇ ਜਿਹੜੇ ਉਹ ਬਿਨਾਂ ਰੰਗ ਤੋਂ ਆ ਉਹ?
ये साठ रुपये का लगा देंगे।
ਅੱਛਾ, ਬੂਟੇ ਮੇਰੇ ਹੋ ਗਏ ਕੈਂਸਲ, ਤੇ ਇੱਧਰ ਗਮਲੇ ਆਪਾਂ ਲੈ ਲਏ ਆ। ਵੇਖਦੇ ਆ, ਇੱਕ ਆ ਮੇਰੀ ਸਹੇਲੀ ਜਾਂਦੀ ਹੋਣੀ ਆ। ਨਿਆਣਿਆਂ ਨੂੰ ਛੱਡ ਕੇ ਆਉਂਦੇ ਸੀ।
ਸੱਠ ਰੁਪਏ ਦਾ, ਸੱਠ ਰੁਪਏ ਦਾ। ਆ ਜਾਓ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ। ਹਾਂ, ਬਾਰਾਂ ਇੰਚੀ ਦਾ। ਇੱਧਰ ਨੂੰ ਆ ਜਾਓ ਤਾਂ ਰੋਡ ਤੇ ਹੀ ਰੌਲਾ ਪਾਇਆ।
ਕਿੰਨੇ ਦਾ ਗਮਲਾ?
ਸੱਠ ਰੁਪਏ ਦਾ ਬਾਰਾਂ ਇੰਚੀ ਵਾਲਾ। ਭਾਈ ਕੀ ਕਹਿੰਦਾ ਉਹ?
ਪਤਾ ਨਹੀਂ, ਤਾਂ ਪਾਣੀ ਤੇਲ ਮੁੱਕ ਗਿਆ ਬੁੱਢੀ ਦਾ।
ਅੱਛਾ, ਤਾਂ ਹੀ ਕਹਿੰਦਾ ਕੀ ਹੋਇਆ।
ਇਹ ਕਿੱਡੇ ਕਿੱਡੇ ਗਮਲੇ ਆ?
ਗਮਲੇ ਕਿੱਡੇ ਆ? ਬਾਰਾਂ ਇੰਚੀ ਵਾਲੇ ਕਿਹੜੇ ਸੀਗੇ? ਕਿੱਥੇ ਚਲ ਗਏ?
ਆਹ
ਆਹ ਦੇਖ। ਹਾਂ ਹਾਂਜੀ, ਏਦਾਂ ਦੇ ਲੈ, ਰੰਗ ਬਰੰਗੇ।
ਰੱਖ ਲਿਆ ਗੱਡੀ 'ਚ? ਕਿਹੜੇ ਲੈ? ਆਹ ਲੈ, ਮੈਨੂੰ ਵੀ ਆਹ ਦੋ ਲੈ ਦੇ।
ਹਾਂ ਲੈ ਲਓ, ਦੋ ਹੋਰ ਰੱਖ ਦੋ। ਗੱਡੀ 'ਚ ਰਖਾ ਲਵਾਂ?
ਆਹ ਲਾਲ ਲੈ ਕਿਦਾਂ ਦਾ ਲੈ ਪਜਾਮਾ
ਰੱਖੋ ਜੋ ਗੱਡੀ 'ਚ।
ਮੈਂ ਕੱਲ
ਇੱਕ ਲਾਲ ਹੈ, ਦੋ ਲੈਣੇ? ਦੋ ਲੈਣੇ,
ਆਹੋ ਦੋ।
ਦੋ ਰੱਖ ਦਿਓ।
ਨਹੀਂ ਤੇ ਰੇਟ ਨੂੰ ਗਏ।
ਸੱਤਰ ਰੁਪਏ ਕਹਿੰਦਾ ਸੀ, ਪੰਜਾਹ ਕਹਿੰਦਾ ਸੀ, ਮੰਨਿਆ ਹੀ ਨਹੀਂ।
ਹੂੰ।
ਕਹਿੰਦਾ ਪੰਜਾਹ ਦੂਜੇ ਲੱਗ ਜੂ ਬਿਨਾਂ ਰੰਗ ਵਾਲੇ। ਹਾਂ
ਪੰਜ ਸੌ ਦਾ ਕੰਮ।
ਹੈਗੇ ਤਾਂ ਦੇ ਲਓ, ਨਹੀਂ ਤਾਂ ਉਹ ਚੋਂ ਕਟਾ ਦੇਵਾਂ।
ਦਸ ਹੈਗੇ ਟੁੱਟੇ, ਦਸ ਹੈਗੇ ਟੁੱਟੇ। ਆਹ ਫੜ।
ਦੇਖਦੀ ਆ
ਮੈਂ ਪੰਜ ਸੌ ਤੋੜਾ ਲੈਂਦੀ ਹਾਂ।
ਕਿੰਨੇ ਬਣਨੇ। ਇੱਕ ਸੌ ਵੀਹ।
ਹਾਂ, ਦੋ ਦੇ ਮੈਂ ਸਿਰ ਖਾ ਲਾ, ਫਿਰ ਮੈਂ ਲੈ ਕੇ।
ਅੱਛਾ ਜੀ, ਆ ਦਸ ਰੁਪਏ ਦਿਓ ਹੋਰ।
ਨਾ। ਕਿੰਨੇ?
ਆ ਇੱਕ ਸੌ ਵੀਹ ਦੇਣੇ, ਆ ਲਓ।
ਚੱਲ
ਭਾਈ ਕਹਿੰਦਾ ਖਰੇ ਬੁੜੀ ਦਾ ਤੇਲ ਮੁੱਕ ਗਿਆ ਸਕੂਟਰੀ 'ਚ।
ਤਾਂ ਹੀ ਕਹਿੰਦਾ ਕੀ ਹੋਇਆ, ਮੈਂ ਕਿਹਾ ਪਤਾ ਨਹੀਂ ਕੌਣ ਆ। ਚਲੋ ਠੀਕ ਹੈ ਜੀ।
ਚਲੋ ਚੰਗਾ, ਆ ਜਾ।
ਬੂਟ ਗੋਹਾ ਕਾਹਤੇ ਪਾਉਣਾ ਆ?
ਵਿੱਚ ਗੋਹਾ ਵੀ ਪਾਉਣਾ ਪੈਣਾ ਹੁਣ।
ਮਿੱਟੀ ਪਾਉਣੀ ਆ। ਕਹਿੰਦੇ ਸੀ ਮਿੱਟੀ ਦੂਜੀ ਏਦਾਂ ਰੇਤ ਲਈ ਹੀ ਨਾ ਪਾਇਓ, ਉਹ ਫਿਰ ਨਿਕਲ ਜਾਂਦੀ ਸਾਰੀ।
ਨਹੀਂ, ਫਿਰ ਵਿੱਚ ਰੋਣਾ ਤਾਂ ਪੈਣਾ ਹੀ ਹੁੰਦਾ ਥੋੜਾ ਬਹੁਤਾ।
ਨਹੀਂ, ਉਹਨਾਂ ਚ ਕਾਹਤੇ ਰਲਾਉਣਾ ਆ? ਹੁਣ ਮੇਰੇ ਬੂਟੇ ਰਹਿ ਗਏ, ਦੋ ਕੁ ਬੂਟੇ ਲੈਣ ਨੂੰ ਦਿਲ ਕਰਦਾ ਹੈਗਾ। ਹੁਣ ਮੈਂ ਉਹ ਸਰਜੀਤ ਦੀ ਨਾ ਆਉਂਗੀ ਤਾਂ ਫਿਰ ਬੂਟੇ ਲੈ ਕੇ ਜਾਊਂਗੀ ਵਧੀਆ ਜਿਹੇ ਡੈਕੋਰੇਟ ਵਾਲੇ। ਤੁਹਾਡੇ ਨਾਲ ਨਹੀਂ ਆਉਣਾ, ਘਾਟਾ ਪੈ ਜਾਂਦਾ ਮੈਨੂੰ ਤੁਹਾਡੇ ਨਾਲ ਆਉਣ 'ਚ।
ਹਾਂ ਤਾਂ ਫਿਰ ਉਹੀ ਗੱਲ।
ਆਹੋ, ਆਹ ਤਾਂ ਇੱਧਰ ਸੀਗੇ, ਤੁਸੀਂ ਪਿੱਛੇ ਹੀ ਰੋਕ ਲਈ। ਚਲੋ ਹੂੰ, ਇਹਨਾਂ ਮਹਿੰਗੇ ਦੇਣੇ ਸੀਗੇ।
ਉਹ ਉਹਨੇ ਸਸਤੇ ਦੇ ਦਿੱਤੇ ਨਾ ਮਹਿੰਗੇ।
ਦੋ ਕੁ ਬੂਟੇ ਖਾਣੇ ਵਧੀਆ ਲੱਗਦੇ ਨਾ, ਹਰੇ ਭਰੇ ਜਿੱਦਾਂ ਸੋਹਣੇ ਲੱਗਦੇ ਆ, ਫਿਰ ਲਾਇਓ। ਹੁਣ ਤਾਂ ਉੱਦਾਂ ਵੀ ਮੌਸਮ ਆ ਹਨਾ, ਹੁਣ ਤਾਂ ਲੱਗ ਜਾਣੇ ਆ। ਹਾਂ ਚਲੋ, ਆਪਣਾ ਕੰਮ ਕੁਮ ਛੱਡ ਕੇ ਵਿੱਚੇ ਹੀ ਮੈਂ ਨੱਠੀ। ਹੁਣ ਜਾ ਕੇ ਪਹਿਲਾਂ ਰੋਟੀਆਂ ਬਣਾਉਣੀਆਂ ਜਿਹੜੀਆਂ ਛੱਡੀਆਂ ਸੀਗੀਆਂ ਵਿੱਚ। ਤੇ ਸਾਡੇ ਆ ਸਾਬਣ ਦੀ ਫੈਕਟਰੀ ਆ, ਸਾਬਣ ਤਿਆਰ ਹੁੰਦੇ ਆ। ਜੇ ਕਿਸੇ ਨੇ ਲੈਣੇ ਹੋਏ ਤਾਂ ਲੈ ਸਕਦੇ, ਬਿਲਕੁਲ ਸੋਨਾਲੀਕਾ ਦੇ ਸਾਹਮਣੇ ਇਹ ਫੈਕਟਰੀ ਆ। ਸਾਬਣ ਆਪ ਤਿਆਰ ਕਰਦੇ ਇਹ ਫੈਕਟਰੀ 'ਚ। ਆਹ ਲੈ ਪਾਰਕਿੰਗ ਲਵਾਉਂਦਾ ਗੱਡੀ ਪੂਰੀ। ਗੇਟ ਲਾਉਣ ਲੱਗ ਪਿਆ ਇਹ ਉੱਥੇ, ਹੋਰਨ ਮਾਰਦਾ ਤੇ ਤੂੰ ਗੇਟ ਨਹੀਂ ਖੋਲ ਹੋਇਆ। ਆਜੋ ਆਜੋ ਕਰੀ ਜਾਂਦਾ, ਲਗਾ ਲਓ ਲਗਾ ਲਓ।
ਹੱਥ ਤਾਂ ਬੜੇ ਏਦਾਂ ਏਦਾਂ ਮਾਰਦਾ ਵੀ ਲੈ ਜਾਓ ਲੈ ਜਾਓ ਗੱਡੀ, ਗੇਟ ਤੇ ਤਾਂ ਖੋਲਦਾ ਨਹੀਂ, ਗੇਟ ਖੋਲਦਾ ਨਹੀਂ ਦਿੱਤਾ ਹੈ।
ਅੰਦਰ ਉਹ ਤੇ।
ਅੱਜ ਮੈਂ ਇੰਨਾ ਕੰਮ ਕੀਤਾ ਹੈ ਨਾ, ਇੰਨਾ ਕੰਮ ਕੀਤਾ ਕਿ ਅੰਦਰਲੇ ਕਮਰਿਆਂ ਦਾ ਕੁਛ ਕੰਮ ਨਹੀਂ ਹੋਇਆ, ਸਫਾਈ ਨਹੀਂ ਹੋਈ। ਸਵੇਰ ਦੀ ਬੂਟਿਆਂ ਦੁਆਲੇ ਲੱਗੀ ਆ ਤੇ ਹੁਣ ਮੇਰੇ 'ਚ ਇੰਨੀ ਹਿੰਮਤ ਨਹੀਂ ਕਿ ਆ ਛੋਟੇ ਛੋਟੇ ਗਮਲੇ ਚੱਕ ਕੇ ਉੱਪਰ ਉਹ ਕਾਰਨਰ ਤੇ ਖੂੰਜਿਆਂ ਤੇ ਕੋਲਿਆਂ ਤੇ ਰੱਖ ਦੇਵਾਂ। ਥੱਕ ਹੋ ਗਿਆ। ਤੇ ਹਲੇ ਕੱਪੜੇ ਧੋਣ ਵਾਲੀ ਮਸ਼ੀਨ 'ਚ ਪਏ ਆ ਤੇ ਝਾੜੂ ਪੋਚਾ ਪਿਆ, ਭਾਂਡੇ ਪਏ, ਰੋਟੀ ਖਾਣੀ ਆ ਤੇ ਟਾਈਮ ਦਸ ਵੱਜ ਗਏ ਆ ਤੇ ਕੋਈ ਕੰਮ ਨਹੀਂ ਸਿਰੇ ਚੜਦਾ ਹੈਗਾ। ਬਸ ਆਹ ਹੀ ਬੂਟਿਆਂ ਦੁਆਲੇ ਲੱਗੇ ਆ ਤੇ ਜਿਹੜੇ ਆਪਾਂ ਗਮਲੇ ਲਿਆਂਦੇ ਸੀਗੇ ਉਹ ਵੀ ਆਪਾਂ ਲਾਤੇ ਆ। ਆਹ ਦੇਖੋ, ਉਹ ਵੀ ਆਪਾਂ ਕਰਤੇ ਫਿੱਟ ਵਿੱਚ, ਸੋਹਣੇ ਲੱਗਦੇ ਹਨਾ, ਦੱਸਿਓ ਸਾਰੇ ਜਾਣੇ। ਇੱਧਰ ਸਾਡੇ ਬਿੱਗ ਬੌਸ ਫੋਨ ਤੇ ਬਿਜ਼ੀ, ਮਾਤਾ ਸਾਡੀ ਥੱਕ ਕੇ ਲੰਮੇ ਪੈ ਗਏ ਆ। ਰੋਂਗ ਨੰਬਰ ਆਉਂਦੇ ਪਾਪੇ ਨੂੰ ਬਹੁਤ। ਹਾਂਜੀ, ਗੁੱਡ ਮਾਰਨਿੰਗ ਜੀ। ਦਿਨ ਹੋ ਗਿਆ ਦੂਜਾ ਤੇ ਕੱਲ ਜਿਹੜਾ ਆਪਣਾ ਵਲੌਗ ਸੀਗਾ ਉਹ ਵਿੱਚ ਹੀ ਰਹਿ ਗਿਆ ਕਿਉਂਕਿ ਕੰਮਕਾਰ ਕਰਕੇ ਥੱਕ ਗਏ ਤੇ ਉਸ ਤੋਂ ਬਾਅਦ ਚ ਨੀਂਦ ਆ ਗਈ, ਸੌ ਗਏ। ਫੇਰ ਸ਼ਾਮ ਦਾ ਉਹੀ ਰੂਟੀਨ, ਕੰਮਕਾਰ, ਰੋਟੀ ਪਾਣੀ ਜਿਹੜਾ ਹੈਗਾ, ਤੇ ਉਹਦੇ ਕਰਕੇ ਫਿਰ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ। ਤੇ ਅੱਜ ਟਾਈਮ ਹੋ ਗਿਆ ਸਾਢੇ ਗਿਆਰਾਂ, ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਢਿੱਲੋਂ ਸਾਹਿਬ ਜਾ ਰਹੇ ਆ ਵਿਆਹ ਤੇ, ਤੇ ਸਾਨੂੰ ਲੈ ਕੇ ਨਹੀਂ ਜਾਂਦੇ ਪਏ। ਮੈਨੂੰ ਕੋਈ ਵਿਆਹ ਆ ਜਾਵੇ ਹਨਾ ਤੇ ਕਹਿਣਾ ਨਹੀਂ ਜਾਣਾ, ਤੇ ਆਪ ਨੂੰ ਮਾੜਾ ਜਿਹਾ ਕਿਸੇ ਦਾ ਕਾਰਡ ਆ ਜਾਵੇ ਬਸ ਭੱਜੇ ਜਾਂਦੇ ਆ। ਤੇ ਹੁਣ ਆਪਾਂ ਲੈਣੇ ਪੈਸੇ, ਫੇਰ ਨਾ ਜਾਣ ਦੇਣਾ ਆਪਾਂ ਵੀ। ਨਾਕਾ ਲਾਇਆ ਆ ਸਵਾਲੀਆਂ ਵਾਂਗੂ। ਪੰਜ ਸੌ ਨਾਲ ਹੀ ਗੱਲ ਬਣਨੀ। ਮੇਰਾ ਬੈਗ ਵੀ ਹੋਣਾ ਆ। ਚੱਲ ਜਾਓ ਚੱਲ ਜਾਓ ਅੰਦਰ ਚੱਲ ਜਾਓ ਸਾਰੇ ਜਣੇ, ਆਪੇ ਗੇਟ ਖੋਲੂਗਾ। ਚੱਲ ਜਾਓ, ਭੱਜ ਜਾਓ ਭੱਜ ਜਾਓ ਭੱਜ ਜਾਓ, ਅਸੀਂ ਨੀ ਗੇਟ ਖੋਲਣਾ, ਆਪੇ ਖੋਲੂਗੇ। ਚਲੋ ਚਲੋ, ਜਦ ਮੈਨੂੰ ਪੰਜ ਸੌ ਰੁਪਈਆ ਹੋਰ ਨਹੀਂ ਦਿੱਤਾ, ਅਸੀਂ ਨਹੀਂ ਖੋਲਣਾ। ਮੰਮੀ ਲੱਗੀ ਖੋਲਣ, ਮੰਮੀ ਖੋਲੀ ਨਾ, ਆਪੇ ਖੋਲੂਗੇ। ਅਸੀਂ ਕੋਈ ਨੌਕਰ ਆ ਗੇਟ ਖੋਲਣ ਨੂੰ? ਗੱਡੀ ਦੇ ਵਿੱਚ ਦੀ ਐਦਾਂ ਦੇਖਦੇ ਜਿੱਦਾਂ ਖਾਈ ਜਾਣਾ ਹੁੰਦਾ। ਭਰਾਵਾ ਸੋਹਣਾ ਲੱਗਦਾ ਆ। ਮੰਮੀ ਨੇ ਗੇਟ ਖੋਲ ਕੇ ਕੰਮ ਖਰਾਬ ਕਰਤਾ, ਸਾਰੇ ਮੈਂ ਅੰਦਰ ਬਾੜਨੇ ਸੀਗੇ ਇਹ। ਕੋਈ ਨਹੀਂ ਪੁੱਤ, ਸਾਡਾ ਵੀ ਟਾਈਮ ਆਊਗਾ, ਦੱਸਾਂਗੇ ਅਸੀਂ ਵੀ ਜਦੋਂ ਆਪਣੀ ਲੰਡੀ ਜੀਪ ਲੈ ਕੇ ਗਏ ਨਾ, ਤੈਨੂੰ ਬਿਠਾਇਆ ਨਾ। ਅੱਜ ਇੱਕ ਹੋਰ ਨੁਕਸਾਨ। ਮੰਮੀ ਆਹ ਤੁਸੀਂ ਚੰਗਾ ਕੰਮ ਪਾ ਲਿਆ, ਸਾਰੀਆਂ ਚੀਜ਼ਾਂ ਥੱਲੇ ਦੇ ਦੇ ਕੇ ਭੰਨੀ ਆ। ਚੱਲ ਕੋਈ ਨਹੀਂ, ਉਦਾਂ ਵੀ ਕਿਹੜਾ ਤੁਹਾਨੂੰ ਇਹਨਾਂ 'ਚ ਦੀਦਾ ਆ ਐਵੇਂ। ਅੱਛਾ, ਏਡੀ ਦੂਰ ਐਨਕਾਂ ਲੈਣ ਆਏ ਮੁੜ ਕੇ। ਮਿੰਟ ਕੁ ਬਾਅਦ ਇੱਧਰ ਨੂੰ, ਮਿੰਟ ਕੁ ਬਾਅਦ ਇੱਧਰ ਨੂੰ, ਵਿਆਹ ਵੀ ਦੇਖਣਾ ਕਿ ਇੱਥੇ ਹੀ ਘੁੰਮਣਾ ਆ।
ਆ ਟੁੱਟੀਆਂ ਐਨਕਾਂ ਫੇਰ
ਟੁੱਟੀਆਂ ਮੋੜਤੀਆਂ ਇਹ, ਮੁੜ ਗਈਆਂ, ਸੈੱਟ ਹੋ ਗਈਆਂ।
ਬਚ ਗਈਆਂ।
ਆਹੋ, ਉਹ ਮਾੜੀ ਮਾੜੀ ਮੈਂ ਮੋੜੀ ਹੁਣ।
ਅੱਛਾ,
ਜੇ ਹੁੰਦੀ ਸੋਹਣੀ।
ਦੂਜੀ ਪਤਲੀ ਜੀ ਤੁਹਾਡੀ ਐਨਕ ਕਰਕੇ ਫਿਰ ਟੁੱਟ ਜਾਣੀ ਹੈਗੀ।
ਆਹੋ, ਫਿਰ ਟੁੱਟ ਜਾਣੀਆਂ ਸੀ।
ਚਲੋ ਸ਼ੁਕਰ ਹੈ ਤੁਹਾਡਾ ਬਚਾਅ ਹੋ ਗਿਆ। ਭਰਾਵਾ, ਕਿਤੇ ਚੀਜ਼ ਦੇਖ ਦੂਖ ਕੇ ਰੱਖ ਲਿਆ ਕਰੋ।
ਰੱਖੀ ਗਏ।
ਇਹ ਨਾ ਇੱਥੇ ਮੰਜੇ ਤੇ ਰੱਖੀ ਮੈਂ ਅੱਗੇ।
ਰੱਖੀ ਤਾਂ ਮੈਂ ਹੀ ਹੈਗੀ, ਹੁਣ ਮੈਨੂੰ ਕੀ ਪਤਾ ਵੀ ਤੁਸੀਂ ਆ ਕੇ ਏਦਾਂ ਹੀ ਡਿੱਗ ਜਾਣਾ ਉੱਤੇ।
ਕੀ ਕਰਾਂ ਮੈਂ, ਦਵਾ ਨਾ ਛੱਡ ਦੇ।
ਦਵਾਈ ਨਾਲ ਤੁਹਾਨੂੰ ਨਸ਼ਾ ਹੋ ਜਾਂਦਾ ਦਵਾਈ ਨਾਲ।
ਉਹ ਰੋਟੀ ਪਾ ਦੇ ਉਹਨਾਂ ਨੇ, ਮੈਂ ਤੁਹਾਨੂੰ ਘੱਲਦਾ।
ਏਦਾਂ ਨਹੀਂ ਕੰਮ ਮੁੱਕਦੇ ਸਾਰਾ ਦਿਨ, ਜਦੋਂ ਤਿੰਨ ਤਿੰਨ ਚਾਰ ਚਾਰ ਬੰਦੇ ਰੋਟੀ ਪੈਕ ਕਰਨੀ ਹੋਵੇ। ਲੈ, ਢੱਕਣ ਕਿੱਥੇ ਚਲ ਗਿਆ? ਲਓ ਜੀ, ਰੋਟੀ ਪੈਕ ਹੋ ਗਈ ਚਾਰ ਬੰਦਿਆਂ ਦੀ। ਚਲੋ ਚੱਕ ਲਓ ਟਿਫਨ ਤੇ ਅਸੀਂ ਵੀ ਚੱਲੀਏ ਕੰਮ ਤੇ। ਸੋਨਾਲੀਕਾ ਆ ਜਾਓ। ਇੱਕ ਟਿਫਨ ਇਧਰੋਂ ਵੀ ਤਿਆਰ ਹੋਇਆ।
ਹੋਰ ਹੋ ਗਿਆ, ਹੋ ਗਿਆ।
ਇੰਨੀਆਂ ਰੋਟੀਆਂ ਅਸੀਂ ਬਣਾਈਆਂ, ਮੈਂ ਕਿਹਾ ਸਾਨੂੰ ਵੀ ਤਨਖਾਹ ਲੱਗਣੀ ਚਾਹੀਦੀ ਆ,
ਆਹੋ, ਇਹ ਤਾਂ ਚਾਹੀਦੀ ਆ।
ਹਨਾ? ਚਾਰ ਚਾਰ ਪੰਜ ਪੰਜ ਬੰਦੇ ਰੋਟੀਆਂ ਹੀ ਬਣਾ ਕੇ ਭੇਜਣੀਆਂ। ਝੋਲਾ ਕੋਈ ਨਹੀਂ ਸਹੀ, ਝੋਲਾ ਵੀ ਤੂੰ ਪੈਸੇ ਤਿਆਰ ਰੱਖ, ਸਾਡੀ ਪੇਮੈਂਟ ਅਸੀਂ ਝੋਲਾ ਤਿਆਰ ਰੱਖਦੇ ਆ।
ਹਾਂ, ਪੇਮੈਂਟ ਛੋਟੇ ਕੋਲੋਂ ਜਾਣੀ ਆ ਤੂੰ।
ਆਹੋ,
ਜਿਹੜਾ ਜਿੰਨ ਲਈ ਜਾਣੀ ਉਹਨੂੰ ਵੀ ਚਾਹੀਦੀ ਤਨਖਾਹ।
ਇਹ ਤਾਂ ਲੈਂਦਾ ਹੀ ਆ, ਇਹ ਕਿਤੇ ਫ੍ਰੀ ਕੰਮ ਕਰਦਾ।
ਹੈਂ?
ਆਹੋ,
ਲੈ
ਲੈ ਤਾਂ ਟੁੱਟ ਜਾਣੀ ਚੇਨ।
ਉਹ ਉਹ ਹੁੰਦੀ ਆ।
ਲੈ,
ਉਹ ਹੋ ਗਿਆ ਆ ਉਹ।
ਆਹੋ
ਭੈਣ ਮਰਾਂ ਖੜੀ ਹੋ ਗਈ ਮਰਨਾ। ਉਸ ਦਾ ਸਾਈ ਨੂੰ ਪੈਸਿਆਂ ਦਾ ਪਤਾ ਨਹੀਂ ਲੱਗਦਾ, ਕਰਨਾ ਹੀ ਹੈ ਨਹੀਂ।
ਆਹੋ ਆਹੋ, ਹੈ ਉਦਾਂ ਦਵਾਈਆਂ ਇੰਨੀਆਂ ਇੰਨੀਆਂ ਖਿਲਾਉਣੀਆਂ।
ਕਹਿਣ ਤੋਂ ਨਹੀਂ
ਆਹੋ, ਫੇ ਸਾਗ ਤੋਂ ਬਿਨਾਂ ਬਚ ਆ। ਦੇਖ ਲੋ, ਕੋਲੀ ਵੀ ਦੇਤੀ ਚਾਚੀ ਨੇ, ਕੋਲੀ ਪਿੱਛੇ ਐਵੇਂ ਉੱਦਾਂ ਹੀ ਕਰਦੀ ਆ। ਸਾਗ ਤਾਂ ਇੱਥੇ ਹੀ ਹੋਣਾ, ਜਦੋਂ ਰੋਟੀ ਖਾਣੀ ਫੇ ਮੈਂ ਉਦੋਂ ਵੀ ਦੱਸੂ।
ਮੈਨੂੰ ਦੱਸੀ ਜਿਹੜੇ ਖਾਊਗੀ ਰੋਟੀ, ਮੈਂ ਉਹਨੂੰ ਦੱਸੂ ਦਾ ਸਵਾਦ ਕਰਾ ਕੇ ਤੇਰਾ।
ਆਹੋ ਆਹੋ, ਆ ਕੋਲੀ ਕੋਲੀ ਹੁਣ ਹੁਣ ਆਹੋ, ਹੁਣ ਕੋਲੀ ਦਾ ਕਿੱਦਾਂ ਕਰਨਾ?
ਮੂੰਹ ਨਹੀਂ ਰਹਿੰਦਾ ਕਦੇ।
ਕਾਲੀ ਹੁਣ ਘਰ ਨੂੰ ਲੈ ਜਾਵਾਂਗੇ, ਰੱਖ ਲਾਂਗੇ ਜਾ ਕੇ।
ਕੋਲੀ ਦੇ ਦੋ ਸਾਡੀ, ਤੁਸੀਂ ਰਹਿਣ ਦੋ, ਸਾਡੇ ਅੱਗੇ ਭਾਂਡੇ ਨਹੀਂ ਲੱਭਦੇ। ਮੰਮੀ ਕਿੱਦਾਂ ਕਰਨੀ ਹੁਣ?
ਜਦੋਂ ਬੰਦ ਸਾਗ ਨਾ ਲਿਆ ਕਰ ਘਰ ਸਾਡੇ ਤੋਂ।
ਆਹੋ,
ਤੇ ਮੈਂ ਤਾਂ ਆਪਣਾ ਡੱਬਾ ਖਾਲੀ ਲਿਆਈ ਆ ਤਾਂ ਦਾਲ ਪਵਾਈ ਆ।
ਅੱਛਾ।
ਲਵ ਨੇ ਸਾਗ ਖਾਣਾ ਨਹੀਂ ਸੀਗਾ, ਮੰਮੀ ਨੂੰ ਪਤਾ ਲੱਗ ਗਿਆ ਵੀ ਸਾਗ ਬਣਾਇਆ ਆ।
ਨਹੀਂ ਦਿੰਦੇ, ਮੈਂ ਵੀ ਨਹੀਂ ਲਿਆਉਂਦੀ, ਟੈਨਸ਼ਨ ਨਾ ਲੈ ਤੂੰ।
ਆਹੋ।
ਆਪਣੀ ਕੋਈ ਮਾਂ ਨਹੀਂ ਆ। ਤੂੰ ਛੱਡ ਪਰੇ ਜਾ।
ਆਹੋ।
ਆ ਦੇ ਲਾ ਸਾਗ ਨਾ ਭਾਂਡੇ ਫੜ ਲੈ, ਭੁੱਖੀ ਮਾਰਨਾ ਫੇਰ ਮੈਨੂੰ।
ਆਹੋ। ਕੋਈ ਨਹੀਂ, ਤੁਹਾਨੂੰ ਦਾਲ ਦੇਣੀ ਮਾਹਾਂ ਦੀ ਬਣਾ ਬਣਾ।
ਗਰਮ ਰਹੋ।
ਗਰਮ ਰਹੋ।
ਹਾਂ।
ਤੇ ਦਵਾ ਛੱਡ ਦੇ, ਥੋੜੀ ਥੋੜੀ ਚੀਜ਼ ਖਾਇਆ, ਬਹੁਤੀ ਨਹੀਂ।
ਆਹੋ।
ਆਹੋ, ਮੈਂ ਤਾਂ ਹੀ ਤਾਂ ਕਿਹਾ, ਮੈਂ ਮਾੜੀ ਜਿਹੀ ਲਿਆ, ਮਾੜਾ ਜਿਹਾ ਲਿਆ।
ਮਾੜਾ ਜਿਹਾ ਉਹ ਏਦਾਂ ਕਰ, ਮਾੜਾ ਜਿਹਾ ਖਾਣਾ ਚਾਚੀ ਕੇ ਚਲ ਜਾ, ਬੁਰਕੀ ਮਾੜੀ ਜਿਹੀ ਉਂਗਲ ਲਾ ਕੇ ਕੜਾਈ ਚ ਉਂਗਲ ਲਾ ਕੇ ਤਾਂ ਦੇਖ ਲਾ
ਆਹੋ।
ਉਹ ਵੀ ਵੱਧ ਨੇ ਚੱਟੀ ਹੋਈ ਹੋਣੀ ਤੁੜ ਤੁੜ ਕੋਲ।
ਸਵਾਦ। ਆਹੋ, ਫਿਰ ਸਵਾਦ ਹੀ ਦੇਖਣਾ।
ਕਿੱਥੇ ਜਾਂਦੇ ਨਹੀਂ ਲੈਣ।
ਅੱਜ ਮੱਖਣ ਦੀਆਂ ਐਨਕਾਂ ਵੀ ਤੋੜ ਦੇਣੀਆਂ ਹੈਗੀਆਂ।
ਉਹ ਸੁੱਤਾ ਇੱਥੇ ਸੀਗਾ ਤੈਨੂੰ।
ਉਹ ਇੱਥੇ ਮੈਂ ਰੱਖ ਦਿੱਤੀਆਂ ਮੰਜੇ ਤੇ, ਮੰਮੀ ਉੱਤੇ ਆ ਕੇ ਫੇਰ ਲੰਮੀ ਪੈ ਗਈ, ਇੰਨਾ ਸ਼ੁਕਰ ਬਚ ਗਈਆਂ।
ਉਹ ਇੱਧਰ ਬਿੰਗੀਆਂ ਹੋ ਗਈਆਂ ਉਹ।
ਹਾਂ।
ਵਿੰਗੀਆਂ ਹੋ ਗਈਆਂ ਮਾੜੀਆਂ ਜੀਆਂ।
ਉਹ ਗਈਆਂ ਪੁਰਾਣੀਆਂ ਏ।
ਸਾਰਾ ਅੰਨਿਆਂ ਦਾ ਹੀ ਟੱਬਰ ਹੋਇਆ ਫੇਰ ਦਾ,
ਸੱਚੀ ਗੱਲ।
ਦੀਦਾ ਹੀ ਨਹੀਂ ਕਿਸੇ ਨੂੰ। ਐਨਕਾਂ ਲਾ ਲਾ ਕੇ ਉੱਤੇ ਬਹਿ ਬਹਿ ਤੋੜੀ ਜਾਂਦੇ ਆ, ਪੈਸੇ ਲਾਈ ਜਾਂਦੇ ਆ, ਐਨਕਾਂ ਨਵੀਆਂ ਨਵੀਆਂ ਲਾਈ ਜਾਂਦੇ ਆ।
ਪੈਸੇ ਲਾਈ ਜਾਂਦੇ ਐਨਕਾਂ ਤੋੜ ਤੋੜ ਕੇ ਰੱਖੀ ਜਾਣੀਆਂ।
ਸਾਡੀ ਤਾਂ ਬਣਦੀ ਆ, ਉਹਨੂੰ ਚੱਕ ਕੇ ਲਿਆਉਣਾ ਵਾਲਾ।
ਚੱਕ ਕੇ ਲੈ ਆਉਂਦੇ ਆ, ਦੂਜੀ ਵਾਰੀ ਇੱਥੇ ਰੱਖ ਕੇ ਫੇਰ ਉੱਤੇ ਬਹਿ ਜਾਈ
ਕਹਿੰਦੀ
ਨਹੀਂ ਨਹੀਂ,
ਫੇਰ।
ਸਾਡੀ ਤਾਂ ਬਣਦੀ ਆ ਚੱਕ ਹੀ ਲਿਆਉਣ ਵਾਲਾ।
ਆਹ।
ਕਿਹਨੇ ਲਿਆਉਣ ਵਾਲਾ ਨਹੀਂ ਕੋਈ ਵੀ।
ਕੱਲ ਨੂੰ ਦੇਖਦੇ ਆ, ਕੱਲ ਨੂੰ ਜਾਂਦੇ।
ਲਿਆਉਣ ਵਾਲੇ ਤਾਂ ਵਿਆਹ ਚਲ ਗਏ ਆ।
ਆਹੋ।
ਕਿਹਨੇ ਜਾਊਗੀ ਹੁਣ ਕੱਲ੍ਹ ਨੂੰ।
ਕੱਲ ਨੂੰ ਦੇਖਦੇ, ਅੱਜ ਤਾਂ ਐਤਵਾਰ ਆ।
ਆਹੋ, ਅੱਜ ਤਾਂ ਐਤਵਾਰ ਆ।